ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਮੇਂ ਸਿਕਰੀ। ਅੱਜ ਆਪਾਂ ਤੁਹਾਡੇ ਲਈ ਝੋਨੇ ਲਈ ਇੱਕ ਇਹੋ ਜਿਹਾ ਪ੍ਰੋਡਕਟ ਲੈ ਕੇ ਆਏ ਹਾਂ, ਜਿਵੇਂ ਕਿ ਹੁਣ 10 ਜੂਨ ਤੋਂ ਝੋਨੇ ਦੀ ਬਿਜਾਈ ਸ਼ੁਰੂ ਹੋਣ ਜਾ ਰਹੀ ਹੈ ਤੇ ਉਹਦੇ ਵਿੱਚ ਕੀ ਹੁੰਦਾ ਹੈ ਕਿ ਆਪਣੇ ਵਾਹਣ ਦੇ ਵਿੱਚ ਪਹਿਲਾਂ ਤੋਂ ਹੀ ਗੋਭ ਦੀ ਸੁੰਡੀ ਦੇ ਆਂਡੇ ਜਿਹੜੇ ਮੌਜੂਦ ਹੁੰਦੇ ਨੇ, ਜਿਹੜੇ ਕਿ ਆਪਾਂ ਨੂੰ ਝੋਨਾ ਲਾਉਣ ਤੋਂ 20, 25, 30 ਦਿਨ ਬਾਅਦ ਪਤਾ ਲੱਗਦਾ ਹੈ, ਜਦੋਂ ਕਿ ਆਪਣੇ ਝੋਨੇ ਦੀ ਗੁਲੀ ਜਿਹੜੀ ਹੁੰਦੀ ਹੈ ਸੁੱਕਣੀ ਸ਼ੁਰੂ ਹੋ ਜਾਂਦੀ ਹੈ, ਜਾਂ ਜਿਹੜੀ ਗੋਭ ਦੇ ਵਿੱਚ ਜਦੋਂ ਸੁੰਡੀ ਪੈ ਜਾਂਦੀ ਹੈ ਤੇ ਗੋਭ ਸੁੱਕਦੀ, ਆਪਾਂ ਨੂੰ ਉਦੋਂ ਪਤਾ ਲੱਗਦਾ ਕਿ ਜਿਹੜੀ ਗੁਲੀ ਦੇ ਵਿੱਚ ਸੁੰਡੀ ਹੈ ਜਾਂ ਗੋਭ ਦੀ ਸੁੰਡੀ ਹੈ ਉਹਦਾ ਅਟੈਕ ਆ ਚੁੱਕਾ ਹੈ। ਜਦੋਂ ਕਿ ਇਹ ਜਿਹੜੀ ਸੁੰਡੀ ਹੁੰਦੀ ਹੈ, ਇਹ ਆਪਣੀ ਜ਼ਮੀਨ ਦੇ ਵਿੱਚ ਆਲਰੇਡੀ ਪਹਿਲਾਂ ਹੀ ਆਂਡੇ ਦੇ ਕੇ ਹਾਜ਼ਰ ਹੁੰਦੀ ਹੈ। ਇਹਦੇ ਆਂਡੇ ਜਿਹੜੇ ਪਹਿਲਾਂ ਹੀ ਮੌਜੂਦ ਹੁੰਦੇ ਨੇ ਜ਼ਮੀਨ 'ਚ, ਜਿਸ ਨੂੰ ਕੰਟਰੋਲ ਕਰਨ ਵਾਸਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਜੈਪਨੀਜ਼ ਟੈਕਨੋਲੋਜੀ ਦੀ ਦਵਾਈ ਦੱਸਣ ਜਾ ਰਹੇ ਹਾਂ, ਜਿਹੜੀ ਕਿ ਨਿਚੀਨੋ ਕੰਪਨੀ ਦੀ ਸ਼ੌਰੀ ਦੇ ਨਾਮ ਤੇ ਆਂਦੀ ਹੈ। ਆਪਾਂ ਆਪਦੇ ਸਾਰੇ ਕਿਸਾਨ ਵੀਰਾਂ ਨੂੰ ਇਹ 5 ਕਿਲੋ ਪ੍ਰਤੀ ਏਕੜ ਦੀ ਰਿਕਮੈਂਡ ਕਰਦੇ ਹਾਂ। 5 ਕਿਲੋ ਸਿਰਫ 1 ਕਿੱਲੇ ਦੀ ਇਹ ਪੈਣੀ ਹੈ, ਜਿਹੜੀ ਤੁਹਾਡੀ ਗੋਭ ਦੀ ਸੁੰਡੀ ਤੇ 25 ਤੋਂ 30 ਦਿਨ ਦਾ ਰਿਜ਼ਲਟ ਦੇਗੀ। ਦੂਸਰੀ ਗੱਲ, ਫੁਟਾਰੇ ਦੀ ਵੀ ਜ਼ਿੰਮੇਵਾਰੀ ਇਸੇ ਦਵਾਈ ਦੀ ਹੈ। ਜਦੋਂ ਆਪਾਂ ਕੀ ਕਰਦੇ ਹਾਂ ਕਿ ਜੜ੍ਹਾਂ ਦਾ ਵਿਕਾਸ ਨਹੀਂ ਹੁੰਦਾ, ਫਾਰਮਰ ਇੱਕੋ ਗੱਲ ਸੋਚਦਾ ਰਹਿੰਦਾ, ਯਾਰ ਮੇਰਾ ਝੋਨਾ ਗਰੋਥ ਨਹੀਂ ਕਰਦਾ, ਕਦੀ ਕੁਛ ਪਾਉਂਦਾ ਹੈ, ਕਦੀ ਕੁਛ ਪਾਉਂਦਾ ਹੈ। ਇਹ ਗਰੋਥ ਵੀ ਕਰਾਏਗਾ, ਇਹ ਸੁੰਡੀ ਤੇ ਵੀ ਕੰਟਰੋਲ ਕਰੇਗਾ। ਗੋਭ ਦੀ ਸੁੰਡੀ 20 ਤੋਂ 25 ਦਿਨ ਦਾ ਫੁੱਲ ਰਿਜ਼ਲਟ। ਦੂਸਰੀ ਗੱਲ, ਫੁਟਾਰਾ ਕਰਾਏਗਾ ਬਹੁਤ ਸੋਹਣਾ, ਜੜ੍ਹਾਂ ਦਾ ਵਿਕਾਸ ਕਰਾਏਗਾ। ਤੀਸਰੀ ਗੱਲ, ਸਭ ਤੋਂ ਵੱਡੀ ਗੱਲ ਕਿ ਇਹ ਜੈਪਨੀਜ਼ ਬ੍ਰਾਂਡ ਹੈ, ਜਿਹਦੇ ਤੇ ਆਪਾਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਸਕਦੇ ਹਾਂ। Ashwani sikri and sons, Faridkot road, ਪਿੰਡ ਕੇਸਰ ਸਿੰਘ ਵਾਲਾ, ਮੇਨ ਰੋਡ ਦੇ ਉੱਪਰ ਅਸੀਂ ਤੁਹਾਡੇ ਲਈ ਸੇਵਾ ਦੇ ਵਿੱਚ ਹਾਜ਼ਰ ਬੈਠੇ ਹਾਂ। 9370210002 ਮੇਰਾ ਨੰਬਰ ਹੈ। ਕਿਸੇ ਫਾਰਮਰ ਨੇ ਕੋਈ ਵੀ ਗੱਲ ਪੁੱਛਣੀ ਹੋਵੇ, ਮੈਨੂੰ ਸਵੇਰੇ 9 ਵਜੇ ਤੋਂ ਬਾਅਦ, ਸ਼ਾਮੀ 7 ਵਜੇ ਤੋਂ ਪਹਿਲਾਂ ਜਦੋਂ ਮਰਜ਼ੀ ਫੋਨ ਲਾ ਕੇ ਪੁੱਛ ਸਕਦਾ ਹੈ। ਕਿਸੇ ਨੇ ਲੈਣੀ, ਨਹੀਂ ਲੈਣੀ, ਉਹ ਉਹਦੀ ਮਰਜ਼ੀ ਹੈ। ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਬੈਠੇ। ਇੱਕ ਸੱਚ ਸਭ ਤੋਂ ਜ਼ਰੂਰੀ ਗੱਲ, ਜਿਹੜਾ ਕਿ ਆਪਾਂ ਇਹ ਪ੍ਰੋਡਕਟ ਹੈ ਸ਼ੌਰੀ, ਇਹਨੂੰ ਝੋਨਾ ਲੱਗਣ ਤੋਂ 15 ਦਿਨਾਂ ਬਾਅਦ ਤੇ 25 ਦਿਨ ਤੀਕਰ, ਹੱਦ 30 ਦਿਨ ਤੀਕਰ ਆਪਾਂ ਇਸ ਨੂੰ ਪਾ ਕੇ ਕੰਪਲੀਟ ਕਰ ਦੇਣਾ ਹੈ। 5 ਕਿਲੋ ਇਸ ਦੀ ਡੋਜ਼ ਏ। ਦੂਸਰੀ ਗੱਲ ਇਹ ਕਿ ਇਹਦੇ ਲਈ 2 ਦਿਨ ਪਾਣੀ ਖੜ੍ਹਾ ਕਰਨਾ ਬਹੁਤ ਜ਼ਰੂਰੀ ਏ। ਇਹ ਆਪਾਂ ਘੱਟੋ ਘੱਟ 2 ਦਿਨ ਪਾਣੀ ਇਹਦੇ ਵਿੱਚ ਜ਼ਰੂਰ ਖੜ੍ਹਾ ਕਰਨਾ ਹੈ ਤੇ 20 ਤੋਂ 25 ਦਿਨ ਦਾ ਰਿਜ਼ਲਟ ਹੈ। ਮੈਂ ਕਹਿੰਦਾ ਜੀ, ਜਿਹੜਾ ਇਹ ਪਾਏਗਾ, ਜੈਪਨੀਜ਼ ਟੈਕਨੋਲੋਜੀ ਪਾਵਾਂਗੇ ਤਾਂ ਆਪਾਂ ਕਿਸਾਨ ਵੀਰ ਆਪਦੀ ਖੇਤੀਬਾੜੀ ਦਾ ਵਿਕਾਸ ਕਰ ਪਾਵਾਂਗੇ। ਰਿਜ਼ਲਟ ਵੱਲੋਂ ਬਹੁਤ ਵਧੀਆ ਚੀਜ਼ ਹੈ। ਅੱਖਾਂ ਬੰਦ ਕਰਕੇ, ਵਿਸ਼ਵਾਸ ਕਰਕੇ ਇਸ ਨੂੰ ਪਾਓ ਤੇ ਇਸ ਦਾ ਰਿਜ਼ਲਟ ਦਾ ਆਨੰਦ ਮਾਣੋ। ਸਤਿ ਸ੍ਰੀ ਅਕਾਲ ਜੀ।